ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਅਨਮੋਲ ਲੋਪੋ। ਸਪੈਸ਼ਲ ਤੇ ਇਕੱਲੇ ਬਈ ਆਪਾਂ ਟਰਾਲਿਆਂ ਦਾ ਹੀ ਕੰਮ ਕਰਦੇ ਆਹ ਦੇਖੋ, ਮੰਨ ਲਾ ਵੀ ਕਿਆ ਬਾਤਾਂ, ਇਹ ਬਈ ਨਵੇਂ ਆ ਜਾਂ ਇੱਕ ਗੱਲ ਹੋਰ ਬਈ, ਆਪਾਂ ਜੇ ਕਿਸੇ ਨੇ ਪੁਰਾਣੀ ਆਪਾਂ ਨੂੰ ਟਰਾਲੀ ਦੇਣੀ, ਟਰਾਲਾ ਬਣਾਉਣਾ ਹੋਵੇ ਉਦਾਂ ਦਾ ਬਈ ਆਪਾਂ ਕਰ ਲੈਣਾ, ਉਹ ਐਡਜਸਟਮੈਂਟ ਕਰ ਲੈਂਦੇ ਆ।
ਹਾਂਜੀ, ਨਵੇਂ ਬਿਲਕੁਲ। ਹਾਂ, ਹੋ ਜਾਣਾ, ਐਡਜਸਟਮੈਂਟ ਕਰ ਲੈਣੀ। ਹਾਂਜੀ ਹਾਂਜੀ।
ਇਹਦੀ ਬਈ ਕੀ ਕੀਮਤ ਆ ਇਹ ਟਰਾਲੇ ਦੀ?
ਇਹਦੀ 2,15,000 ਆ ਜੀ। ਹਾਂ, 12 6.5।
2,15,000 ਰੁਪਇਆ। ਇਹਦੀ 18 ਬਾਈ 12 6.5 ਆ।
ਹਾਂ, 12 6.5 ਜੈਕ ਵਾਲੀ।
ਅੱਛਾ, ਜੈਕ ਵਾਲਾ ਏ ਜੈਕ,
ਹਾਂ, ਰੇਲ ਵਾਲਾ ਹਿੱਸਾ, 10 ਨਟੀਆਂ ਹੱਬਾਂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਅਤੇ ਉਹ ਬਾਈ ਪਰਲੇ ਦੀ ਉਹਦੀ ਉਹ 14, ਉਹਦੀ ਕੀ ਕੀਮਤ ਆ?
ਹਾਂ, ਉਹ 14 7 ਆ ਜੀ, ਉਹਦੀ 268।
ਉਹਦੀ 2 61। ਆ ਜਾ ਇੱਧਰਲੇ ਪਾਸੇ ਆ ਜਾ, ਇੱਧਰੋਂ ਮਗਰੋਂ ਵੀ ਦਿਖਾ ਦਈਏ।
ਹਾਂ,
ਤੇ
ਡਾਲੇ ਤਿੰਨ ਸਾਈਡਾਂ ਖੁੱਲ੍ਹਦਾ, 10 ਨਟੀਆਂ ਹੱਬਾਂ ਦਿਖਾ ਦੇ।
ਤਿੰਨਾਂ ਸਾਈਡਾਂ ਤੋਂ ਡਾਲੇ ਖੁੱਲਦੇ ਆ।
ਤਿੰਨ ਸਾਈਡਾਂ ਨੂੰ ਡਾਲੇ ਖੁੱਲ੍ਹਦੇ। ਹਾਂਜੀ,
ਹੋਰ ਬਾਈ ਇਹਦੇ 'ਚ ਕੀ ਖੂਬੀ ਆ ਵੀ ਮੰਨ ਲਾ ਵੀ ਜਿਹੜਾ ਸਾਥੋਂ ਪੁੱਛ ਜੀ।
ਜਾਲੀ ਲੱਗੀ ਆ ਵੀਰ, ਜੈਕਾਂ ਦੀ ਗਾਰੰਟੀ ਆ।
ਤੇ ਜਿੱਕਾਂ ਦੀ ਗਾਰੰਟੀ ਆ, ਕਿੰਨੇ ਟਾਈਮ ਦੀ ਗਾਰੰਟੀ ਆ ਬਾਬਾ?
ਹਾਂ, 3 ਮਹੀਨੇ ਦੀ।
3 ਮਹੀਨੇ ਜਿੱਕਾਂ ਦੀ ਗਾਰੰਟੀ ਆ। ਆਹ ਦੇਖੋ ਬਾਈ ਹੁਣਾਂ ਦੇ ਮਗਰਲੇ ਪਾਸੇ ਜਿਹੜਾ ਆਹ ਟਰਾਲਾ ਏ, ਮਤਲਬ ਕਿਆ ਬਾਤ ਹੀ ਕੀਤਾ ਪਿਆ।
ਹਾਂ,
ਮਤਲਬ ਜੇ ਕਹਿੰਦੇ ਨਵਾਂ ਤਿਆਰ ਕਰਾਉਣਾ, ਨਵਾਂ ਵੀ ਤਿਆਰ ਕਰਵਾ ਦੂਗਾ ਬਾਈ ਮਗਰਲੇ ਪਾਸੇ।
ਇਹ ਬਿਲਕੁਲ ਹੀ ਨਵਾਂ ਜੀ, ਆਉਣ ਲੱਗ ਗਿਆ ਬਿਲਕੁਲ ਨਵਾਂ
ਹਾਂਜੀ, ਅੱਛਾ, ਇਹ ਤੁਹਾਡਾ ਮੰਨ ਲਾ ਵੀ ਆਉਣ ਲੱਗਾ, ਆਉਣ ਲੱਗਾ।
ਆਉਣ ਲੱਗ ਗਿਆ ਬਿਲਕੁਲ।
ਜੇ ਕਹਿੰਦੇ ਛੋਟੀ ਟਰਾਲੀ ਤਿਆਰ ਕਰਾਉਣੀ ਆ ਬਾਈ, ਮਤਲਬ ਜਿਹੋ ਜਿਹਾ ਬਾਈ ਹੁਣੀ ਕਹਿੰਦੇ ਮਰਜ਼ੀ ਸਾਈਜ਼ ਦੱਸੋ ਤੁਸੀਂ, ਉਹ ਜਿਹਾ ਤਿਆਰ ਕਰਵਾ ਲਓ ਸੰਦ।
ਜੇ ਜਾਂ ਮਰਜ਼ੀ ਸਾਈਜ਼ ਬਣਵਾ ਲਓ, ਬਣ ਜੂਗਾ। ਹਾਂ,
ਆਹ ਟਰਾਲੀ ਦੇਖੋ ਮਗਰਲੇ ਪਾਸੇ ਬਾਈ ਮੂਸੇ ਵਾਲੇ, ਸਿੱਧੂ ਮੂਸੇ ਵਾਲਿਆਂ ਦੀਆਂ ਮੰਨ ਲਾ ਫੋਟੋਆਂ ਲਾਈਆਂ ਹੋਈਆਂ ਆਂਗਾਂ। ਟਰਾਲਾ ਸਿਰਾ ਕਰਾਇਆ,
ਲਾਈਟਾਂ ਵਗੈਰਾ ਲੱਗੀਆਂ, ਬੇਲਚੇ ਗਿਣਤੀਆਂ, ਪੂਰਾ ਮੋਡੀਫਾਈ ਹੋਇਆ ਵਾ।
ਪੂਰਾ ਮੋਡੀਫਾਈ ਮੰਨ ਲਾ ਕੀਤਾ ਹੋਇਆ ਇਹ ਟਰਾਲਾ ਹੈ। ਤੇ ਵੀਰੇ ਇੱਕ ਵਾਰੀ ਆਪਦਾ ਐਡਰੈਸ ਬੋਲ ਦੇ ਤੇ ਨੰਬਰ ਬੋਲ ਦੇ ਬਾਪੂ।
ਹਾਂਜੀ ਹਾਂਜੀ। ਜਸਮੇਲ ਸਿੰਘ, ਤਲਵੰਡੀ ਭੰਗੇਰੀਆਂ ਨੇੜੇ ਮੋਗਾ, 98152 13532।
13532 ਇਹ ਤੇ ਤੁਸੀਂ ਨੰਬਰ ਕਰਕੇ ਵੀਡੀਓ ਚੱਲਦੀ ਚੱਲਦੀ ਸ਼ੇਅਰ ਕਰ ਦਿਓ, ਤੇ ਨਾਲ ਦੀ ਨਾਲ ਜਿਹੜਾ ਬਾਈ ਨੂੰ ਵੀਡੀਓ ਸ਼ੇਅਰ ਕਰਕੇ ਆਊਗਾ, ਬਾਈ ਨੂੰ ਸਕਰੀਨਸ਼ਾਟ ਦਿਖਾਊਗਾ, ਉਹਦੇ ਲਈ ਸਪੈਸ਼ਲ ਡਿਸਕਾਊਂਟ ਕੀਤਾ ਜਾਊ।
ਹਾਂਜੀ
ਇੱਕ ਇੱਧਰਲੀ ਦੀ ਵੀ ਮਾੜੀ ਨਿਗਾਹ ਮਰਾ ਦੀ।
ਹਾਂਜੀ, ਇਹ 16 7 ਆ ਜੀ, ਬਿਨਾਂ ਜੈਕ ਤੋਂ।
ਇਹ 16 7 ਆ, ਇਹ ਵੀ ਮੰਨ ਲਾ ਵੀ ਮੋਡੀਫਾਈ ਪੂਰੀ ਪੂਰੀ ਮੋਡੀਫਾਈ ਕੀਤੇ।
ਹਾਂਜੀ ਹਾਂਜੀ, ਇਹ ਬਿਨਾਂ ਜੈਕ ਤੋਂ ਸਿੰਪਲ।
ਮਾੜਾ ਜਿਹਾ ਗਾਂਹ ਨੂੰ ਹੋ ਜੀ ਬਾਈ। ਇਹ ਬਿਨਾਂ ਜੈਕ ਤੋਂ ਆ, ਸਿੰਪਲ ਆ।
ਹਾਂਜੀ ਹਾਂਜੀ,
ਇਹਦੇ ਪਾਸੇ ਆ ਦੇ ਮਗਰਲੇ ਇੱਧਰ ਮੰਜਾ ਲਾਇਆ ਹੋਇਆ ਕਹਿੰਦੇ।
ਮੰਜਾ, ਹਾਂ ਮੰਜਾ ਵੀ ਲਗਾ ਉੱਪਰ, ਛਤਰੀ ਵਾਲਾ ਪੈਪ, ਲਾਈਟਾਂ ਸਾਰਾ ਕੁਝ ਲੱਗਾ।
ਹਾਂ, ਮਗਰਲੇ ਲਾਈਟਾਂ ਵੀ ਚੱਲਦੀਆਂ।
ਹਾਂਜੀ ਹਾਂ, ਸਾਰਾ ਲੱਗਾ।
ਬਸ ਇਹਦੇ 'ਚ ਇਕੱਲੀ ਇੱਕ ਆਪਸ਼ਨ ਨਹੀਂ ਹੈਗੀ ਗੀ, ਇਹ ਜੈਕ ਤੇ ਨਹੀਂ ਹੈਗਾ ਗਾ।
ਜੈਕ ਤੇ, ਜੈਕ ਤੋਂ ਬਿਨਾਂ ਮੰਗਦੇ ਤੋਂ।
ਇਹਦੀ ਬਾਈ ਕੀ ਡਿਮਾਂਡ ਆ?
ਇਹਦੀ 2.65 ਆ ਵੀਰ, ਮਾਨ ਤਾਨ ਕਰਾਂਗੇ ਆਇਆਂ ਦਾ।
2,65,000 ਰੁਪਏ ਦੀ ਡਿਮਾਂਡ ਆ। ਮੌਕੇ ਤੇ ਮਾਨਤਾਨ ਤੁਹਾਡਾ ਕੀਤਾ ਜਾਊਗਾ। 16 ਬਾਈ 7 ਦਾ ਇਹ ਟਰਾਲਾ ਏ।
ਹਾਂਜੀ
ਮਤਲਬ ਕੱਲਾ ਇਹਦੇ ਵਿੱਚ ਜੈਕ ਵਾਲੀ ਆਪਸ਼ਨ ਨਹੀਂ ਹੈਗੀ ਗੀ। ਬਾਕੀ ਹੋਰ ਜਿਹੜੇ ਤੁਸੀਂ ਰੱਸੇ,
ਹਾਂ, ਕੈਂਚੀਆਂ ਲੱਗੀਆਂ ਇਹਨੂੰ ਵੀਰ, ਚਾਰ ਬੱਤੇ ਡਬਲ ਕਰਕੇ ਲੱਗੇ ਆ। ਹਾਂ, ਕੱਲੇ ਕੱਲੇ ਬੱਤੇ ਨੂੰ ਸਪੋਰਟ ਲੱਗੀ ਆ।
ਹਾਂਜੀ, ਕੱਲੇ ਕੱਲੇ ਬੱਤੇ ਨੂੰ ਸਪੋਰਟ ਲੱਗੀ ਆ। ਕਿ ਇਹਨੇ ਆਹ ਦੇਖੋ, ਆਹ ਕਿੰਨਾ ਸੋਹਣਾ ਮੰਨ ਲਾ ਵੀ ਰੱਸੇ ਕਹਿੰਦੇ ਬੰਨਣ ਬੁੰਨਣ ਵਾਸਤੇ ਕੋਈ ਵੱਡਾ।
ਹਾਂਜੀ ਹਾਂਜੀ, ਆ ਇੱਧਰ ਵੀ ਘੁਮਾ ਕੇ ਦਿਖਾ ਦੇ ਇੱਧਰ।
ਇੱਧਰਲੇ ਉੱਤੋਂ ਤੁਹਾਨੂੰ ਘੁਮਾ ਕੇ ਦਿਖਾਉਣੇ ਆ ਇਹ ਟਰਾਲੇ ਦੇ ਵਿੱਚ।
ਇੱਥੇ ਰੱਸੇ ਇਕੱਠੇ ਕਰਨ ਨੂੰ ਆ ਲੱਗਾ।
ਆ ਵੱਡਾ ਲੱਗਿਆ ਹੋਇਆ ਆ ਦੇਖੋ, ਨਾਲ ਇਹ ਰੈਲਾ ਚੱਲਦਾ।
ਹਾਂਜੀ ਹਾਂਜੀ ਹਾਂ।
ਲੈ ਇਹਦਾ ਬਾਈ ਰੈਲਾ ਹੀ ਬਹੁਤ ਆ ਯਾਰ, ਹੈਨਾ?
ਹਾਂਜੀ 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 ਹਾਂਜੀ। ਜਿਵੇਂ ਗੰਨੇ ਵਾਲੀਆਂ ਰੱਸੇ ਤੇ ਲਪੇਟਣੇ ਬਾਅਦ ਚ, ਹਾਂ ਲਪੇਟੇ।
ਜਿਵੇਂ ਹਾਂਜੀ ਆਹ ਦੇਖੋ ਮਗਰ ਸਾਈਡਾਂ ਤੇ ਆਹ ਲਾਏ ਹੋਏ ਆ। ਇਹ ਬਾਈ ਕਿ ਮੰਨ ਲਾ ਵੀ ਕੋਈ ਪ੍ਰੋਬਲਮ ਆ ਗਈ, ਉਹਦੇ ਵਾਸਤੇ ਆਪਣਾ ਲਾਇਆ,
ਹਾਂਜੀ ਹਾਂਜੀ, ਸੋਹਣਾ ਵੀ ਲੱਗਦਾ, ਕੰਮ ਵੀ ਦਿੰਦਾ ਜੀ।
ਕੰਮ ਵੀ ਦੇ ਦਿੰਦਾ ਏ।
ਹਾਂ।
ਕਿਤੇ ਮੰਨ ਲਾ ਹਨੇਰੇ ਸਵੇਰੇ ਬੰਦਾ ਹਨਾ ਕੰਮ ਵੀ ਦੇ ਦਿੰਦਾ।
ਹਾਂਜੀ ਹਾਂਜੀ।
ਮੰਨ ਲਾ ਵੀ ਬਹੁਤ ਸੋਹਣਾ ਟਰਾਲਾ ਇਹ ਵੀ ਤਿਆਰ ਕੀਤਾ ਹੋਇਆ ਬਾਈ ਹੁਣਾਂ ਦਾ
ਹਾਂ। ਹਾਂਜੀ। ਆ ਮੰਜੇ ਦੀ ਵੀ ਆਪਸ਼ਨ ਹੈਗੀ ਨਾਲ ਇਹਦੇ।
ਜੀ। ਇਹਦੇ ਤੇ ਬਾਈ ਕਿੰਨੇ ਫੁੱਟ ਆ ਇਹ ਮੰਜਾ?
ਆ ਚੱਕ।
ਇਹ ਕਿੰਨੇ ਫੁੱਟ ਆ ਬਾਪੂ ਮੰਜਾ?
ਇਹ 6 ਬਾਈ 2.5 ਦਾ ਹੁੰਦਾ।
6 ਬਾਈ 2.5 ਦਾ ਮੰਜਾ ਏ। ਨਾਲ ਦੀ ਨਾਲ ਇੱਥੇ ਆਪਾਂ ਨੂੰ ਇੱਕ ਟੂਲ ਬਾਕਸ ਮਿਲ ਜੂਗਾ, ਜਿਹਦੇ ਵਿੱਚ ਆਪਾਂ ਕੋਈ ਆਪਦਾ ਪਰਸਨਲ ਸਮਾਨ ਆ ਜਿਹੜਾ ਰੱਖ ਸਕੇ, ਤੇ ਉਹ ਵੀ ਪਰਦੇ 'ਚ ਹੀ ਰਹਿ ਜਾਂਦਾ ਏ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਐ ਤੁਸੀਂ ਆਹ ਮੰਜਾ ਲਾਓ, ਉਹ ਤੁਹਾਡਾ ਸਿਸਟਮ ਆ ਜਿਹੜਾ ਆਪਣਾ ਉਹ ਟੂਲ ਬਾਕਸ ਲੱਗਿਆ ਵਾ, ਉਹ ਆਪਣਾ ਪਰਦੇ 'ਚ ਚਲਿਆ ਗਿਆ।
ਹਾਂਜੀ
ਮੇਨ ਫਿਊਚਰ ਇਹਦੇ ਵਿੱਚ ਇਹ ਘੈਂਟ ਕੀਤਾ ਹੋਇਆ ਬਾਈ ਹੁਣਾਂ ਦਾ।
ਹਾਂਜੀ ਹਾਂਜੀ।
ਵੀਡੀਓ ਸ਼ੇਅਰ ਕਰ ਦਿਓ, ਕਿਉਂਕਿ ਇਹੋ ਜਿਹੇ ਟਰਾਲੇ ਤਿਆਰ ਕਰਵਾਉਣ ਲਈ ਤੁਸੀਂ ਬਾਈ ਹੁਣਾਂ ਨਾਲ ਸੰਪਰਕ ਕਰ ਲਿਓ। ਆਹ ਬਾਈ ਜੀ ਤੁਹਾਡਾ ਹੀ ਲੋਗੋ ਆ
ਹਾਂ, ਇਹ ਤਾਂ ਰਿਸਪੈਕਟ ਫਾਰਮਰ। ਹਾਂਜੀ ਹਾਂਜੀ
ਜੀ? ਜੀ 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 ਜੀ। ਮਤਲਬ ਬਾਈ ਹੁਣਾਂ ਨੂੰ ਇੱਕ ਵਾਰੀ ਵੀਰੇ ਆਪਣਾ ਬੱਬੂ ਜੀ ਐਡਰੈਸ ਬੋਲ ਦਿਓ।
ਹਾਂਜੀ ਹਾਂਜੀ।
ਦੱਸੋ ਬਾਈ ਜੀ ਐਡਰੈਸ।
ਜਸਮੇਲ ਸਿੰਘ, ਤਲਵੰਡੀ ਭੰਗੇਰੀਆਂ, ਨੇੜੇ ਮੋਗਾ।
ਜਸਮੇਲ ਸਿੰਘ, ਤਲਵੰਡੀ ਭੰਗੇਰੀਆਂ, ਨੇੜੇ ਮੋਗਾ ਪੈ ਜਾਂਦਾ।
ਹਾਂਜੀ।
ਮਤਲਬ ਵੀ ਮੋਗਾ ਇਹ ਜਿਹੜਾ ਬਾਈ ਹੁਣਾਂ ਦਾ ਪਿੰਡ ਹੈ ਨਾ, ਇਹ ਹੈਗਾਗਾ ਜਦੋਂ ਤੁਸੀਂ ਬਰਨਾਲੇ ਵੱਲੋਂ ਆਓਗੇ, ਬਰਨਾਲੇ ਚੌਂਕ, ਬਰਨਾਲੇ ਵੱਲੋਂ ਆਓਗੇ ਨਾ, ਪੁਲ ਦੇ ਥੱਲੇ ਦੀ ਨਿਕਲ ਕੇ ਸਿੱਧਾ ਹੀ ਮੱਲਾ ਰੋਡ ਦੇ ਉੱਪਰ ਹੀ ਹੈ।
ਬਰਨਾਲੇ ਚੌਂਕ ਤੋਂ 2 ਕਿਲੋਮੀਟਰ ਅੱਗੇ ਬਸ। ਹਾਂਜੀ। ਪਹਿਲਾ ਪਿੰਡ ਆਇਆ ਨਾਲ,
ਪਹਿਲਾ ਪਿੰਡ ਹੀ ਤਲਵੰਡੀ ਭੰਗੇਰੀਆਂ ਹੀ ਹੈ,
ਬਾਹਰਲੇ ਬਾਈਪਾਸ ਤੇ ਅੰਮ੍ਰਿਤਸਰ ਵਾਲੇ ਤੇ।
ਬਾਹਰਲੇ ਬਾਈਪਾਸ ਅੰਮ੍ਰਿਤਸਰ ਵਾਲੇ ਤੇ।
ਹਾਂਜੀ ਹਾਂਜੀ।
ਹੋਰ ਜੇ ਕਿਸੇ ਨੂੰ ਨਵੀਂ ਤਿਆਰ ਕਰਵਾਉਣੀ ਆ, ਉਹ ਵੀ ਹੋ ਜਾਣੀ ਆ।
98, ਹਾਂ, ਉਹ ਵੀ ਹੋ ਜੂਗੀ। ਦੱਸ ਕੇ ਕਰਾ ਹਰੇ ਜੇ ਜਾਂ ਮਾਲ ਲਵਾਉਣਾ ਲੱਗੇ
ਹਾਂ, ਮੰਨ ਲਾ ਜੇ ਵੀਰੇ ਆਪਾਂ ਬਾਹਰ ਘੱਲਦੇ ਆ ਕਿਸੇ,
ਬਾਈ, ਜਿੱਥੇ ਕਹਿਣਗੇ ਇਹ ਤਾਂ ਤਿਆਰ ਕਰ ਦੇਣੀ, ਜਿੱਥੇ ਮਰਜ਼ੀ ਲੈ ਜਾਓ। ਹਾਂ, ਪਹੁੰਚ ਕੇ ਦਿੰਦੇ ਆ ਜੀ। ਹਾਂ, ਭਾੜਾ ਅਗਲੇ ਦਾ।
ਜੇ ਮੰਨ ਲਾ ਵੀ ਕਿਨੇ ਕਨੇਡਾ ਅਮਰੀਕਾ ਘੱਲਣੀ ਉਹ ਜੀ, ਜਿਵੇਂ ਦੱਸੂਗਾ ਉਦਾਂ ਤਿਆਰ ਕਰਦੇ ਆ।
ਹਾਂ, ਜਿੱਥੇ ਮਰਜ਼ੀ ਲੈ ਜੀ। ਹਾਂਜੀ, ਆਪਾਂ ਤਿਆਰ ਕਰ ਦੇਣੀ ਜਿਵੇਂ ਦੱਸੂ ਬੰਦਾ। ਹਾਂਜੀ ਹਾਂਜੀ ਹਾਂਜੀ।
ਤੁਸੀਂ ਇੱਥੇ ਮੰਨ ਲਾ ਕਨੇਡਾ, ਅਮਰੀਕਾ, ਆਸਟ੍ਰੇਲੀਆ, ਉੱਥੋਂ ਤਾਈਂ ਵੀ ਇਹ ਬਾਈ ਹੁਣਾਂ ਕੋਲੋਂ ਤੁਸੀਂ ਪਹੁੰਚ ਕਰਾ ਸਕਦੇ ਆ।
ਹਾਂ, ਜਿੱਥੇ ਮਰਜ਼ੀ ਲੈ ਜਾਓ। ਹਾਂ ਹਾਂਜੀ।
ਤੇ ਵੀਰੇ ਇੱਕ ਵਾਰੀ ਨੰਬਰ ਬੋਲ ਦਿਓ ਆਪਣਾ।
98152 13532।
ਇਹ ਤੇ ਤੁਸੀਂ ਕਰਕੇ ਬਾਈ ਦਾ ਨੰਬਰ ਵੀ ਵੈਸੇ ਆਪਾਂ ਸਕਰੀਨ ਤੇ ਥੱਲੇ ਚਲਾ ਦਾਂਗੇ, ਤੁਸੀਂ ਲਾਜ਼ਮੀ ਕੰਟੈਕਟ ਕਰ ਲਓ।
ਹਾਂਜੀ।
ਜਿਹੇ ਜਿਹਾ ਮਰਜ਼ੀ ਤੁਸੀਂ ਟਰਾਲੀ, ਛੋਟੀ ਟਰਾਲੀ, ਵੱਡੀ ਟਰਾਲੀ ਤਿਆਰ ਕਰਵਾ ਸਕਦੇ। ਧੰਨਵਾਦ ਦੋਸਤੋ।